ਹਾਂਜੀ, ਬਹੁਤ ਹੀ ਸਤਿਕਾਰਯੋਗ ਕੱਚੇ ਅਧਿਆਪਕ ਸਾਥੀਓ, ਖੁਰਾਣਾ ਟੈਂਕੀ ਮੋਰਚੇ ਤੋਂ ਵੀਡੀਓ ਪਾ ਰਹੇ ਹਾਂ। ਅੱਜ 198ਵਾਂ ਦਿਨ ਹੈ ਤੇ ਸਾਥੀ ਇੰਦਰਜੀਤ ਮਾਨਸਾ ਖੁਰਾਣੇ ਪਿੰਡ ਦੀ ਟੈਂਕੀ ਤੇ 100 ਫੁੱਟ ਦੀ ਉਚਾਈ ਤੇ ਡਟੇ ਹੋਏ ਨੇ। ਇਹ ਆਪਣਾ ਸੰਘਰਸ਼ ਬਾਖੂਬੀ ਜਿੱਤ ਚੁੱਕੇ ਨੇ। ਇਹ ਆਪਣੀ ਲੜਾਈ ਹੈ ਜਿਹੜੀ ਜਗਾਉਣ ਦੀ ਲੜਾਈ ਹੈ, ਜਿਹੜੀ ਹੁਣ ਤੱਕ ਦੀ ਲੜਾਈ ਕੱਚੇ ਅਧਿਆਪਕਾਂ ਦੇ ਮਾਨ ਸਨਮਾਨ ਨੂੰ ਬਹਾਲ ਕਰਵਾਉਣ ਦੀ, ਜਿਹੜਾ ਪੰਜਾਬ ਸਰਕਾਰ ਨੇ ਤੁਹਾਡੇ ਨਾਲ ਟਿੱਚਰਾਂ ਕੀਤੀਆਂ ਨੇ ਵੀ ਤੁਸੀਂ ਪੱਕੇ ਕਰਤੇ, ਉਹਨੂੰ ਉਹ ਜਿਹੜੀ ਕੋਸ਼ਿਸ਼ ਸੀ ਪੰਜਾਬ ਸਰਕਾਰ ਦੀ, ਉਹਨੂੰ ਤੋੜਨ 'ਚ ਅਸੀਂ ਕਾਮਯਾਬ ਰਹੇ ਹਾਂ। ਹੁਣ ਤੱਕ ਦੇ ਜਿਹੜੇ ਅੱਜ ਇੱਥੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲਾਸਟ ਦਿਨ ਸੀ, ਉਹਦੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਚੱਲ ਰਹੇ ਸੀ, ਨੀਚੇ ਭੋਗ ਪਾਏ ਗਏ ਨੇ। ਤੇ ਇਸ ਤੋਂ ਬਾਅਦ ਸਟੇਟ ਕਮੇਟੀ ਹੁਣ ਲਗਾਤਾਰ ਐਕਸ਼ਨ ਦੇ ਵਿੱਚ ਆਊਗੀ। ਅੱਜ ਅਸੀਂ ਇੱਕ ਫੈਸਲਾ ਕੀਤਾ ਗਾ, ਫੈਸਲਾ ਪਹਿਲੇ ਦਿਨ ਦਾ ਹੋਇਆ ਵਾ, ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇੱਕ ਗੁਪਤ ਐਕਸ਼ਨ ਹੈ, ਕੈਬਨਿਟ ਮੰਤਰੀ ਦਾ ਘਿਰਾਓ 30 ਤਰੀਕ ਨੂੰ ਕੀਤਾ ਜਾ ਰਿਹਾ ਜੀ, ਜਿਹਦੇ ਤਹਿਤ ਆਪਣੇ ਜ਼ਿਲ੍ਹਾ ਕਮੇਟੀਆਂ ਨਾਲ ਸੰਪਰਕ ਕਰ ਲਓ। ਕਿੱਥੇ ਆਉਣਾ, ਕਿੱਥੇ ਜਾਣਾ, ਤੁਹਾਡੇ ਜ਼ਿਲ੍ਹਾ ਕਮੇਟੀਆਂ ਨੂੰ ਬਾਖੂਬੀ ਪਤਾ ਗਾ। ਸਾਥੀਓ, ਜਿੰਨੇ ਵੀ ਤੁਸੀਂ ਜ਼ਿਲ੍ਹੇ ਵਾਈਜ਼ ਸਭ ਨੂੰ ਬੇਨਤੀ ਆ, ਆਪਣੇ ਜ਼ਿਲ੍ਹੇ ਪ੍ਰਧਾਨਾਂ ਨੂੰ ਫੋਨ ਕਰੋ ਵੀ ਕਿੱਥੇ ਪਹੁੰਚਣਾ, ਕਿੱਥੇ ਨਹੀਂ, ਤੇ ਇਹ ਜ਼ਿਲ੍ਹਾ ਕਮੇਟੀ ਵਾਲੇ ਤੁਹਾਨੂੰ ਫੋਨ ਦੇ ਉੱਤੇ ਜਾਣਕਾਰੀ ਬਕਾਇਦਾ ਦੇਣਗੇ। ਵੱਡੀ ਗਿਣਤੀ ਵਿੱਚ ਆਓ, ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪ੍ਰੋਗਰਾਮ ਵੀ ਦਿੱਤੇ ਜਾਣਗੇ, ਸੜਕਾਂ ਤੇ ਪੂਰਾ ਲਾਮ ਲਸ਼ਕਰ ਨਾਲ ਵੱਡੇ ਇਕੱਠ ਕੀਤੇ ਜਾਣਗੇ, ਪੰਜਾਬ ਸਰਕਾਰ ਦੀਆਂ ਨੀਂਦਾਂ ਉਡਾ ਦਿਆਂਗੇ। ਹੁਣ ਸਿੱਧੀ ਜਿਹੀ ਚੇਤਾਵਨੀ ਆ ਪੰਜਾਬ ਸਰਕਾਰ ਨੂੰ, ਜਿਹੜਾ ਆਪਣਾ ਸਿਸਟਮ ਚੱਲ ਰਿਹਾ ਸੀ, ਅਸੀਂ ਹੁਣ ਤੱਕ ਮੀਟਿੰਗਾਂ ਦੇ ਰਾਹੀਂ ਹੱਲ ਕਰਵਾਉਣਾ ਚਾਹੁੰਦੇ ਸੀ। ਅਸੀਂ ਕੋਸ਼ਿਸ਼ ਕੀਤੀ ਆ ਸਰਕਾਰ ਨਾਲ ਰਾਬਤਾ ਕਰਕੇ, ਗੱਲਬਾਤ ਕਰਕੇ, ਗੱਲਬਾਤ ਦੇ ਜ਼ਰੀਏ ਕੋਈ ਹੱਲ ਹੋਵੇ, ਪਰ ਹੁਣ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਪਈ ਆ। ਸਰਕਾਰ ਨਾਲ ਆਰ ਪਾਰ ਦੀ ਲੜਾਈ ਲੜਾਂਗੇ। ਇਹਨਾਂ ਨੂੰ, ਇਹਨਾਂ ਦੇ ਮੰਤਰੀਆਂ ਸੰਤਰੀਆਂ ਨੂੰ ਸਟੇਜਾਂ ਤੋਂ ਬੋਲਣ ਨਹੀਂ ਦੇਣਾ ਹੈਗਾ। ਹੁਣ ਇਹਨਾਂ ਨੂੰ ਦੇਖਾਂਗੇ ਕਿੱਥੇ ਬੋਲਦੇ ਨੇ, ਇਹਨਾਂ ਨੂੰ ਪਿੰਡਾਂ 'ਚ ਘੇਰਾਂਗੇ, ਸਵਾਲ ਪੁੱਛਾਂਗੇ। ਤੇ ਮੇਰੀ ਬੇਨਤੀ ਆ, 30 ਤਰੀਕ ਦਾ ਗੁਪਤ ਐਕਸ਼ਨ ਹੈ ਜੀ, 30 ਦਸੰਬਰ ਦਾ ਗੁਪਤ ਐਕਸ਼ਨ ਆ। ਆਪਣੇ ਜ਼ਿਲ੍ਹਾ ਕਮੇਟੀਆਂ ਨਾਲ ਸੰਪਰਕ ਕਰੋ, ਵੱਡੀ ਗਿਣਤੀ ਵਿੱਚ ਕਾਫਲੇ ਬੰਨ੍ਹ ਕੇ ਆਇਓ ਸੰਗਰੂਰ ਦੀ ਧਰਤੀ ਤੇ। ਸੰਗਰੂਰ ਆਉਣਾਗਾ, ਸੰਗਰੂਰ ਅੱਗੇ ਕਿੱਧਰ ਨੂੰ ਜਾਣਾਗਾ? ਇੱਥੇ ਚਾਰ ਪੰਜ ਕੈਬਨਿਟ ਮਿਨਿਸਟਰ ਨੇ ਚਾਰੋਂ ਪਾਸੇ, ਤੁਹਾਡੇ ਜ਼ਿਲ੍ਹਾ ਕਮੇਟੀ ਵਾਲੇ ਦੱਸਣਗੇ ਤੁਹਾਨੂੰ। ਠੀਕ ਹੈ ਜੀ, ਤੇ ਮੇਰੀ ਬੇਨਤੀ ਨੂੰ ਕਬੂਲ ਕਰਿਓ। ਇੱਥੇ ਵੱਡੀ ਗਿਣਤੀ ਵਿੱਚ ਡੇਲੀ ਸਾਥੀ ਆਉਂਦੇ ਨੇ, ਖੁਰਾਣੇ ਮੋਰਚੇ ਦੇ ਉੱਤੇ ਡੇਲੀ ਹਾਜ਼ਰੀ ਲਾਉਂਦੇ ਨੇ ਆਪਣੀ, ਡੇਲੀ ਸ਼ਾਮ ਤੱਕ ਵਾਪਸ ਹੋ ਜਾਂਦੇ ਨੇ। ਤੇ ਹੁਣ ਤੁਹਾਨੂੰ ਬੇਨਤੀ ਹੈ, ਆਪਣੇ ਹੱਕਾਂ ਦੀ ਲੜਾਈ ਲਈ ਸੁਚੇਤ ਹੋ ਜਾਓ, ਠੰਡੇ ਨਾ ਪਿਓ, ਖਿੱਚ ਕੇ ਰੱਖੋ ਕੰਮ ਨੂੰ, ਲੜਾਈ ਅੱਗੇ ਤੱਕ ਜਾਰੀ ਰਹੂਗੀ ਜੀ। ਡਟੇ ਰਹੋ ਸਾਥੀਓ, ਓਕੇ।